ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸੰਡੇ ਮਹਾਂਪੁਰਖ ਜਿਹੜੀ meesho ਦੀ ਦੁਬਾਰਾ ਤੋਂ ਆਉਣ ਵਾਲੀ ਹੈ। ਸੋ ਜਿਨ੍ਹਾਂ ਨੇ ਹਲੇ ਤੱਕ meesho ਤੇ ਲੌਗਇਨ ਨਹੀਂ ਕੀਤਾ, ਉਹ ਜਲਦੀ ਤੋਂ ਜਲਦੀ ਲੌਗਇਨ ਕਰੋ ਤੇ ਬੈਨੀਫਿਟ ਲਓ। Then ਜਿਨ੍ਹਾਂ ਨੇ ਹਲੇ ਤੱਕ ਇਨਕਮ ਲੈਣੀ ਨਹੀਂ ਸਿੱਖੀ meesho ਤੋਂ, ਉਹ ਆਪਾਂ ਨੂੰ ਕਮੈਂਟ ਕਰ ਸਕਦੇ ਆ, ਠੀਕ ਹੈ। ਉਹਨਾਂ ਨੂੰ ਆਪਾਂ ਪੂਰੀ ਡਿਟੇਲ ਦੇਵਾਂਗੇ। ਇਨਕਮ ਲੈਣ ਦੇ ਬਹੁਤ ਜ਼ਿਆਦਾ ਸੋਰਸਿਸ ਨੇ meesho ਤੋਂ। ਸੋ ਪਹਿਲਾ ਹੈ ਕਿ ਰੀਸੇਲਿੰਗ ਦਾ, ਜਿਹਦੇ ਨਾਲ ਆਪਾਂ ਕੋਈ ਪੈਸਾ ਨਹੀਂ ਇਨਵੈਸਟ ਕਰਨਾ, ਸਿਰਫ ਤੇ ਸਿਰਫ ਰੀਸੇਲ ਕਰਨਾ ਹੈ, ਠੀਕ ਹੈ। Then second ਹੈ ਕ੍ਰੀਏਟਰ ਹੱਬ, ਠੀਕ ਹੈ, ਜਿਹਦੇ ਤੇ ਆਪਾਂ ਸਿਰਫ ਲਿੰਕ ਵਗੈਰਾ ਸ਼ੇਅਰ ਕਰਨੇ ਆ। ਉਹ ਕਿੱਦਾਂ ਕਰਨੇ ਹੈ, ਕੀ ਡਿਟੇਲ ਹੈ, ਉਹਦੀ ਵੀ ਦੱਸਾਂਗੇ। Then third ਹੈ ਕਿ ਖੁਦ ਦਾ ਬਿਜ਼ਨਸ ਸਟਾਰਟ ਕਰਨਾ meesho ਦੇ ਉੱਤੇ, ਉਹ ਕਿੱਦਾਂ ਹੋਏਗਾ, ਕਿੱਦਾਂ ਆਪਾਂ ਉਸ ਚੀਜ਼ ਨੂੰ ਸਾਰੀ ਨੂੰ ਕ੍ਰੀਏਟ ਕਰ ਸਕਦੇ ਹਾਂ, ਕਿੱਦਾਂ ਆਪਣਾ ਸਟਾਕ ਜਿਹੜਾ ਉੱਤੇ ਅਪਲੋਡ ਕਰ ਸਕਦੇ ਹਾਂ ਤੇ ਕਿੱਦਾਂ ਆਪਾਂ ਨੂੰ ਮਾਰਜਨ ਮਿਲੇਗਾ, ਕੀ ਸਿਸਟਮ ਹੋਏਗਾ, ਪੂਰੀ ਇਨਫੋਰਮੇਸ਼ਨ ਜਿਹੜੀ ਹੈ ਇਹਦੇ ਲਈ ਅਲੱਗ ਤੋਂ ਵੀਡੀਓਜ਼ ਜਿਹੜੀਆਂ ਨੇ ਉਹ ਆਪਾਂ ਬਣਾਵਾਂਗੇ, ਠੀਕ ਹੈ। ਸੋ ਆਪਣਾ ਇਹ ਫਰਸਟ ਸੀਗਾ ਜਿਹਦੇ ਵਿੱਚ ਆਪਾਂ ਤੁਹਾਨੂੰ ਦੱਸ ਰਹੇ ਹਾਂ। ਸੋ ਇਸ ਤੋਂ ਨੈਕਸਟ ਜਿਹੜੀ ਵੀਡੀਓ ਆਏਗੀ, ਉਹਦੇ ਵਿੱਚ ਆਪਾਂ ਤੁਹਾਨੂੰ ਰੀਸੇਲਿੰਗ ਬਾਰੇ ਦੱਸਾਂਗੇ, ਠੀਕ ਹੈ। Then third video ਜਿਹੜੀ ਹੋਊਗੀ, ਉਹਦੇ ਵਿੱਚ ਆਪਾਂ ਤੁਹਾਨੂੰ ਕ੍ਰੀਏਟਰ ਹੱਬ ਬਾਰੇ ਦੱਸਾਂਗੇ। ਇਦਾਂ ਕਰਕੇ ਨੈਕਸਟ ਟੂ ਨੈਕਸਟ ਜਿਹੜੀਆਂ, ਠੀਕ ਹੈ, ਤੁਹਾਨੂੰ ਪਤਾ ਲੱਗਦੇ ਜਾਊਗਾ ਕਿ ਕੀ ਕੀ ਆਪਾਂ ਬੈਨੀਫਿਟ ਲੈ ਸਕਦੇ ਹਾਂ, ਠੀਕ ਹੈ, ਰੀਸੇਲਿੰਗ ਕਰਕੇ ਜਾਂ meesho ਦੇ ਉੱਤੋਂ ਜੋ ਵੀ ਪ੍ਰੋਸੈਸ ਹੈ ਹਨਾ, meesho ਤੋਂ ਇਨਕਮ ਕਿੱਦਾਂ ਲੈਣੀ ਹੈ ਵਿਦਆਊਟ ਐਨੀ ਇਨਵੈਸਟਮੈਂਟ। ਸੋ ਇਹਦੇ ਤੇ ਇਨਵੈਸਟਮੈਂਟ ਦੇ ਵਿੱਚ ਵੀ ਇਨਕਮ ਮਿਲਦੀ ਹੈ। ਉਹ ਇਨਕਮ ਜਿਹੜੀ ਆਪਾਂ ਆਪਣਾ ਖੁਦ ਦਾ ਬਿਜ਼ਨਸ ਸਟਾਰਟ ਕਰਕੇ ਲੈ ਸਕਦੇ ਹਾਂ, ਠੀਕ ਹੈ। ਸੋ ਉਹ ਜਿਹੜਾ ਹੋਏਗਾ ਸਟਾਕ ਵਾਲਾ ਹੋਏਗਾ, ਯਾਨੀ ਕਿ ਆਪਣੇ ਕੋਲ ਜਿਹੜਾ ਆਪਾਂ ਇਨਵੈਸਟ ਕਰਨਾ ਹੈ ਉਹ ਆਪਣੇ ਕੋਲ ਖੁਦ ਕੋ ਘਰੇ ਪਿਆ ਸਟਾਕ ਆ, ਉਹਦੇ 'ਚ ਇਨਵੈਸਟ ਕਰਨਾ ਹੈ, ਠੀਕ ਹੈ। meesho ਕੋਈ ਪੈਸਾ ਨਹੀਂ ਲੈਂਦਾ ਕਿਸੇ ਕੰਮ ਦਾ ਵੀ, ਸੋ ਸਾਰਾ ਕੰਮ ਬਿਲਕੁਲ ਬਿਲਕੁਲ ਫ੍ਰੀ ਹੁੰਦਾ ਹੈ, ਠੀਕ ਹੈ। ਸੋ ਟਰਾਈ ਕਰੋ ਤੁਸੀਂ ਵੀ ਸਾਰੇ, ZeroInvestment ਤੋਂ ਜਿਹੜਾ ਆਪਾਂ ਕੰਮ ਸਟਾਰਟ ਕਰ ਸਕਦੇ ਹਾਂ, ਠੀਕ ਹੈ। ਸੋ ਟਰਾਈ ਕਰੋ ਕਿ ਚੈਨਲ ਨੂੰ Subscribe ਕਰੋ ਤੇ ਕਮੈਂਟ ਕਰੋ, ਨਾਲ ਦੀ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀ ਨੈਕਸਟ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਮਿਲ ਸਕੇ ਤੇ ਤੁਸੀਂ ਵੱਧ ਤੋਂ ਵੱਧ ਬੈਨੀਫਿਟ ਲੈ ਸਕੋ। Thank you.